ਸ਼ੀਰਖੋਰ ਬੱਚੇ ਗੋਦੀਆਂ 'ਚ ਖੋਹ ਕੇ ਜ਼ਾਲਮਾਂ ਟੋਟੇ ਟੋਟੇ ਕਰਕੇ ਝੋਲੀਆਂ 'ਚ ਪਾ ਦਿੱਤੇ। ਤੇ ਇੱਕ ਮਾਈ ਦਾ ਬੱਚਾ ਜਦੋਂ ਵੱਢ ਦਿੱਤਾ ਨਾ ਟੋਟੇ ਟੋਟੇ ਕਰਕੇ, ਸਾਧ ਸੰਗਤ, ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ, ਜਦੋਂ ਉਹ ਟੋਟੇ ਟੋਟੇ ਕਰਕੇ ਬੱਚਾ ਨਿੱਕੇ ਨਿੱਕੇ ਟੋਟੇ ਵੱਢ ਦਿੱਤਾ ਨਾ, ਛੋਟਾ ਜਿਹਾ ਬੱਚਾ ਸੀ 11 ਮਹੀਨੇ ਦਾ, ਕਿੰਨੇ ਕੁ ਟੋਟੇ ਹੋਣੇ ਸੀ, ਬੁੱਕਾਂ ਭਰ ਕੇ ਮਾਈ ਦੀ ਝੋਲੀ 'ਚ ਪਾ ਦਿੱਤੇ। ਆ ਚੁੱਕ, ਸਾਰੇ ਕੱਪੜੇ ਲਹੂ ਨਾਲ ਲੱਥਪੱਥ ਹੋ ਗਏ, ਝੋਲੀ ਬੱਚੇ ਦੇ ਤੜਫਦੇ ਹੋਏ ਟੋਟਿਆਂ ਨਾਲ ਭਰੀ ਹੋਈ ਹੈ, ਅੱਖਾਂ ਵਿੱਚ ਇੱਕ ਜੋਸ਼, ਆਨੰਦ, ਵੱਖਰਾ ਸਰੂਰ ਭਰਿਆ ਹੋਇਆ ਗੁਰੂ ਦੀ ਬਾਣੀ ਦਾ। ਬੱਚੇ ਦੇ ਟੋਟੇ ਵੇਖ ਕੇ ਵੀ ਮਾਈ ਰੋ ਨਹੀਂ ਰਹੀ। ਨਾਲ ਦੀਆਂ ਮਾਈਆਂ ਨੇ ਵੇਖਿਆ ਤੇ ਹੁਣ ਹੱਸ ਕੇ ਜ਼ਾਲਮ ਕਹਿੰਦਾ, ਉਹ ਬੀਬੀਓ, ਸਿੱਖ ਬੀਬੀਓ, ਤੁਹਾਡੇ ਵੀ ਬੱਚੇ ਇਸੇ ਤਰ੍ਹਾਂ ਟੋਟੇ ਟੋਟੇ ਕਰ ਦਾਂਗੇ, ਤੁਹਾਡੇ ਬੱਚੇ ਵੀ ਇਸੇ ਤਰ੍ਹਾਂ ਟੋਟੇ ਟੋਟੇ ਕਰਕੇ ਝੋਲੀਆਂ ਭਰ ਦਾਂਗੇ। ਜੇ ਆਪਣੇ ਬੱਚੇ ਬਚਾਉਣੇ ਨੇ, ਸਿੱਖੀ ਛੱਡ ਦਿਓ। ਸਭ ਸਿੱਖ ਬੀਬੀਆਂ ਨੇ ਪਤਾ ਕੀ ਕੀਤਾ? ਆਪੋ ਆਪਣੇ ਬੱਚੇ ਮੋਹਰੇ ਕਰਕੇ ਕਿਹਾ, ਲੈ ਜ਼ਾਲਮਾ, ਤੂੰ ਬੱਚਿਆਂ ਦੇ ਟੋਟੇ ਕਰ ਸਕਦਾ, ਪਰ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਸਿੱਖੀ ਦਾ ਟੋਟਾ ਨਹੀਂ ਕਰ ਸਕਦਾ। ਆਪਣੇ ਬੱਚੇ ਮੋਹਰੇ ਕਰਕੇ ਕਿਹਾ, ਵੱਢ ਦੇ ਬੱਚੇ ਲੈ, ਟੋਟੇ ਕਰ ਸਕਦਾ, ਨੇਜਿਆਂ ਤੇ ਟੰਗ ਦੇਂਗਾ, ਟੋਟੇ ਕਰਕੇ ਝੋਲੀਆਂ ਭਰ ਦੇਂਗਾ, ਪਰ ਯਾਦ ਰੱਖੀਂ ਸਾਡੀ ਸਿੱਖੀ ਦਾ ਟੋਟਾ ਨਹੀਂ ਹੋ ਸਕਦਾ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪਣਾ ਦਿੱਤੀ ਹੋਈ ਹੈ, ਗੁਰੂ ਕਲਗੀਆਂ ਵਾਲਾ ਲਿਖ ਗਿਆ, ਪੂਰਨੇ ਪਾ ਗਿਆ, ਉੱਤੇ ਸਿੱਖ ਕੌਮ ਨੇ ਲਿਖਦਿਆਂ ਰਹਿਣਾ। ਤੇ ਉਹ ਵਿਦਵਾਨ ਲਿਖਦਾ, ਕਹਿੰਦਾ, ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀਆਂ ਪਾਉਂਦੀਆਂ ਨੇ, ਓਏ ਉੱਚਾ ਸੁੱਟ ਕੇ ਬੋਚਦੇ ਨੇਜਿਆਂ ਤੇ, ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ। ਕਿਉਂਕਿ ਥਾਪਣਾ ਗੁਰੂ ਗੋਬਿੰਦ ਸਿੰਘ ਦੀ। ਪਾਤਸ਼ਾਹ ਪੂਰਨੇ ਪਾ ਗਏ ਨੇ ਅਨੰਦਪੁਰ ਸਾਹਿਬ ਦੇ ਕਿਲੇ 'ਚ। ਸਾਹਿਬਜ਼ਾਦੇ ਭੁੱਖੇ ਰਹੇ ਨੇ 8 ਮਹੀਨੇ ਨਾਲ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਲ੍ਹਾ ਛੱਡਣ ਲੱਗੇ, ਪਿਆਰੇ ਦਇਆ ਸਿੰਘ ਨੇ ਕਿਹਾ, ਮਹਾਰਾਜ ਪਰਿਵਾਰ ਵੱਖਰਾ ਵੱਖਰਾ ਕਿਉਂ ਕਰ ਲਿਆ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਕੇ ਬੋਲੇ, ਦਇਆ ਸਿੰਘ, ਇਹ ਸਭ ਕਰਤਾਰ ਦੇ ਹੁਕਮ ਵਿੱਚ ਹੈ, ਜੋ ਵਿਛੜਨਾ ਹੈ ਉਹ ਸਭ ਕੁਝ ਵਿਛੜ ਰਿਹਾ ਹੈ। ਹਜ਼ੂਰ ਦਾ ਪਰਿਵਾਰ ਵਿਛੋੜਾ ਇਕੱਲਾ ਉਹ ਜਗ੍ਹਾ ਤੇ ਨਹੀਂ ਪਿਆ ਜਿੱਥੇ ਆਪਾਂ ਸਰਸਾ ਨਦੀ ਕਹਿੰਦੇ। ਜਦੋਂ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਚੱਲ ਪਏ, ਪਰਿਵਾਰ ਉਦੋਂ ਹੀ ਵਿਛੜ ਗਿਆ। ਉਹ ਤੋਂ ਬਾਅਦ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ। ਹਾਂ, ਉਸ ਜਗ੍ਹਾ ਤੇ ਅਟਕ ਹੋਈ, ਰੁਕਣਾ ਪਿਆ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਉਸ ਧਰਤੀ ਤੇ ਸਿਧਾਂਤ ਹੋਰ ਪੱਕਾ ਕਰ ਦਿੱਤਾ।
ਦੁਸ਼ਮਣ ਦੀ ਫੌਜ ਮਗਰ ਆ ਚੜ੍ਹਦੀ ਹੈ, ਘਮਸਾਨ ਦੀ ਜੰਗ ਮਚੀ ਹੈ, ਜਿੱਧਰ ਕਿਸੇ ਨੂੰ ਰਾਹ ਮਿਲਿਆ ਉਧਰ ਤੁਰ ਰਿਹਾ। ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਮੇਵਾਰੀ ਮਾਂ ਗੁਜਰੀ ਦੀ ਹੈ। ਦੋਵਾਂ ਸਾਹਿਬਜ਼ਾਦਿਆਂ ਦੇ ਹੱਥ ਪਕੜ ਕੇ ਸਾਹਿਬਜ਼ਾਦਿਆਂ ਨੂੰ ਬਚਾਉਂਦਿਆਂ ਜਿੱਥੋਂ ਤੱਕ ਨਦੀ ਦੇ ਕੰਢੇ ਤੁਰ ਸਕੀ ਤੁਰ ਗਈ। ਔਰ ਸਾਧ ਸੰਗਤ, ਭਾਈ ਮਨੀ ਸਿੰਘ ਗੁਰੂ ਕੇ ਮਹਿਲਾਂ ਨੂੰ ਲੈ ਕੇ ਜ਼ਿੰਮੇਵਾਰੀ ਨਿਭਾਉਂਦਿਆਂ ਸੱਜੇ ਹੋ ਤੁਰੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਦੇ ਕੰਢੇ ਬਹਿ ਜਾਂਦੇ ਨੇ। ਦਇਆ ਸਿੰਘ, ਸਭ ਨੂੰ ਨਾਲ ਆ ਲੈਣ ਦਿਓ। ਦਇਆ ਸਿੰਘ ਦੀਆਂ ਅੱਖਾਂ ਭਰ ਆਈਆਂ। ਪਾਤਸ਼ਾਹ, ਜਦੋਂ ਨਾਲ ਰੱਖਣਾ ਸੀ ਉਦੋਂ ਰੱਖਿਆ ਨਹੀਂ, ਹੁਣ ਨਾਲ ਕੀ ਰੱਖਣਾ ਹੈ? ਪਾਤਸ਼ਾਹ, ਜਦੋਂ ਨਾਲ ਰੱਖਣੇ ਸੀ ਕਿਲ੍ਹਾ ਛੱਡਣ ਲੱਗਿਆ ਉਹ ਤਾਂ ਰੱਖੇ ਨਹੀਂ, ਹੁਣ ਨਾਲ ਕੀ ਰੱਖਣੇ ਨੇ? ਹਜ਼ੂਰ ਨੇ ਕਿਹਾ, ਸਭ ਨੂੰ ਆ ਲੈਣ ਦਿਓ ਦਇਆ ਸਿੰਘ, ਉਦੋਂ ਤੱਕ ਜਪਜੀ ਸਾਹਿਬ ਦਾ ਜਾਪ ਕਰੋ। ਸਾਹਿਬ ਨੇ ਇਹ ਪੜ੍ਹਾਉਣਾ ਸੀ, ਸਿੱਖੋ, ਸੰਕਟ ਵਿੱਚ ਵੀ ਜਪਜੀ ਨਾ ਛੱਡਿਓ। ਉਸ ਵਕਤ ਜਪਜੀ ਕਾ ਜਾਪ ਕਰਨਾ ਜ਼ਰੂਰ ਥਾ। ਭਾਈ ਸੰਤੋਖ ਸਿੰਘ ਲਿਖਦੇ, ਉਸ ਵਕਤ ਜਪਜੀ ਕਾ ਜਾਪ ਕਰਨਾ ਜ਼ਰੂਰ ਥਾ, ਗੁਰੂ ਗ੍ਰੰਥ ਕੀ ਬਾਣੀ ਸੇ ਭਰਨਾ ਸਰੂਰ ਥਾ। ਪਾਤਸ਼ਾਹ ਚੌਂਕੜਾ ਮਾਰ ਕੇ ਬਹਿ ਗਏ, ਅੱਖਾਂ ਬੰਦ ਨੇ, ਇਹ ਨਹੀਂ ਵੇਖਿਆ ਪਰਿਵਾਰ ਸੰਕਟ ਵਿੱਚ ਹੈ, ਕਰਤਾਰ ਨਾਲ ਸੁਰਤ ਜੋੜੀ। ਇਧਰੋਂ ਤੋੜ ਕੇ ਉਧਰ ਜੋੜਨਾ ਕੋਈ ਗੁਰੂ ਤੋਂ ਸਿੱਖੇ। ਸਾਧ ਸੰਗਤ, ਪਾਤਸ਼ਾਹ ਨੇ ਸੰਸਾਰ ਦੀ ਖਾਤਰ ਕਈ ਬੰਦੇ ਨਾ ਨਿਰੰਕਾਰ ਨਾਲੋਂ ਤੋੜ ਲੈਂਦੇ ਨੇ, ਰੱਬ ਨਾਲੋਂ ਤੋੜ ਲੈਂਦੇ। ਮੈਂ ਇੱਕ ਦਿਨ ਅੱਗੇ ਵੀ ਬੇਨਤੀ ਕਿ ਇੱਕ ਲੜਕਾ ਹੈ, ਉਹ ਬੱਚਾ, ਉਹਦਾ ਕੋਈ ਵੀਜ਼ਾ ਨਾ ਲੱਗਿਆ ਬਾਹਰ ਦਾ, ਤੇ ਮੈਂ ਵੀ ਬੜਾ ਸੁਣ ਕੇ ਹੈਰਾਨ ਹੋਇਆ। ਆਪਾਂ ਸੰਸਾਰੀ ਲੋਕ ਹਾਂ, ਕਈ ਵਾਰ ਇੱਥੇ ਖੜੇ ਬਸ, ਇੱਥੋਂ ਅੱਗੇ ਨਹੀਂ ਲੰਘੇ। ਤੇ ਉਹ ਪਤਾ ਕੀ ਕਹਿੰਦਾ, ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਗੁਰੂ ਤੋਂ, ਮੈਂ ਨਹੀਂ ਹੁਣ ਗੁਰਦੁਆਰੇ ਜਾਇਆ ਕਰਨਾ, ਮੈਂ ਨਹੀਂ ਸੇਵਾ ਕਰਨੀ, ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ। ਹੱਦ ਹੋ ਗਈ ਗੱਲ ਵਾਲੀ, ਇੱਥੋਂ ਤੱਕ ਹੀ ਬਸ। ਕਦੇ ਸਿੱਖੀ ਦਾ ਸਬਕ ਤਾਂ ਪੜ੍ਹ ਕੇ ਵੇਖੋ। 42 ਸਾਲ ਦੀ ਕੁੱਲ ਉਮਰ ਹੋਈ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਕੁਝ ਵਾਰ ਗਏ ਪਾਤਸ਼ਾਹ। ਇੱਥੇ ਸਾਧ ਸੰਗਤ ਕਰੋੜਾਂ ਦੀ ਜਾਇਦਾਦ ਬਣਾ ਕੇ ਵੀ ਅਸੀਂ ਉਲੰਭੇ ਹੀ ਦੇਈ ਜਾਂਦੇ ਵੀ ਆਹ ਨਹੀਂ ਕੀਤਾ ਗੁਰੂ ਨੇ, ਆਹ ਨਹੀਂ ਕੀਤਾ। ਉਹ ਸੱਜਣੋ, ਸਭ ਕੁਝ ਗੁਰੂ ਨੇ ਸਾਡੇ ਲਈ ਕੀਤਾ। ਇਹ ਸਬਕ ਪੜ੍ਹ ਕੇ ਵੇਖੋ ਸਿੱਖੀ ਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਬਖਸ਼ਿਸ਼ ਕਰਨ, ਅੰਦਰ ਸਿਦਕ ਚਾਹੀਦਾ। ਸੰਸਾਰ ਦੀ ਖਾਤਰ ਨਿਰੰਕਾਰ ਨਾਲੋਂ ਨਾ ਤੋੜੀਏ ਆਪਾਂ, ਇਹ ਅਰਦਾਸ ਕਰੀਏ। ਪਾਤਸ਼ਾਹ ਨੇ ਨਿਰੰਕਾਰ ਨਾਲ ਜੋੜ ਕੇ ਦਿਖਾਇਆ। ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਇੰਨਾ ਸੰਕਟ ਹੈ ਤਾਂ ਵੀ ਪਾਤਸ਼ਾਹ ਸੁਰਤ ਜੋੜ ਕੇ ਬਹਿ ਗਏ। ਕਹਿੰਦੇ ਦਇਆ ਸਿੰਘ ਪੜ੍ਹੋ ਕਿ ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾਂ ਬਿਨ ਕਰਮਾ ਕੇ ਮਿਲੈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇਕ ਗੁਰ ਕੀ ਗੁਰਾ ਇਕ ਦੇ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸ। ਹਜ਼ੂਰ ਪਿਆਰ 'ਚ ਪੜ੍ਹਦੇ ਰਹੇ, ਸਿੱਖ ਵੀ ਫਿਰ ਕੁਝ ਪਹਿਰੇ ਤੇ ਖਲੋਤੇ ਨੇ, ਕੋਈ ਨਾਲ ਬੈਠੇ ਨੇ, ਪੜ੍ਹ ਰਹੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਦਇਆ ਸਿੰਘ ਨੂੰ ਲੱਗਾ ਹੁਣ ਪਾਤਸ਼ਾਹ ਕਹਿਣਗੇ ਕਹੋ ਸਭ ਨੂੰ, ਇਕੱਠੇ ਹੋ ਗਏ ਨੇ, ਚਲੋ ਅੱਗੇ ਤੁਰੀਏ, ਸਰਸਾ ਪਾਰ ਕਰਨੀ ਹੈ ਕਿ ਕੰਢੇ ਕੰਢੇ ਜਾਣਾ। ਪਰ ਹਜ਼ੂਰ ਪਤਾ ਕੀ ਬੋਲੇ? ਕਹਿੰਦੇ ਦਇਆ ਸਿੰਘ, ਅਜੇ ਸਭ ਨੂੰ ਇਕੱਠੇ ਹੋ ਲੈਣ ਦਿਓ, ਵਕਤ ਹੋ ਗਿਆ, ਆਸਾ ਦੀ ਵਾਰ ਸੁਣਾਓ। ਹੁਣ ਕੌਣ ਗੁਰੂ ਦਾ ਹੁਕਮ ਟਾਲ ਸਕਦਾ ਹੈ? ਉਸੇ ਜਗ੍ਹਾ ਤੇ ਆਸਾ ਦੀ ਵਾਰ ਦਾ ਪਾਠ ਸੁਣਿਆ, ਬਸ ਭੋਗ ਪੈਣ ਦੀ ਦੇਰ ਸੀ, ਹਜ਼ੂਰ ਇੱਕਦਮ ਖਲੋ ਗਏ, ਪਲੱਕੀ ਮਾਰ ਘੋੜੇ ਤੇ ਸਵਾਰ ਹੋ ਕੇ ਕਹਿੰਦੇ ਦਇਆ ਸਿੰਘ, ਸਭ ਨੂੰ ਕਹੋ ਸਰਸਾ ਪਾਰ ਕਰੋ, ਜਿਹੜੇ ਬਚਣਗੇ ਪਰਲੇ ਕਿਨਾਰੇ ਮਿਲਾਂਗੇ। ਹਜ਼ੂਰ ਸਭ ਕੁਝ ਜਾਣਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਪਾਰ ਕਰ ਜਾਂਦੇ ਨੇ। ਇਤਿਹਾਸ ਤੁਸੀਂ ਪੜ੍ਹਿਆ, ਸੁਣਦੇ ਰਹਿੰਦੇ ਹੋ। ਵੱਡੇ ਸਾਹਿਬਜ਼ਾਦਿਆਂ ਨੂੰ ਬਾਬਾ ਜੀਵਨ ਸਿੰਘ ਜੀ ਨੇ ਘੋੜਾ ਨਾਲ ਜੋੜ ਕੇ ਕਿਹਾ, ਸਾਹਿਬਜ਼ਾਦਾ ਅਜੀਤ ਸਿੰਘ, ਗੁਰੂ ਪਿਤਾ ਦਾ ਹੁਕਮ ਹੈ ਸਰਸਾ ਪਾਰ ਕਰੋ। ਕਿਉਂਕਿ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸਭ ਤੋਂ ਪਿੱਛੇ ਨੇ, ਦੁਸ਼ਮਣ ਨੂੰ ਡੱਕ ਕੇ ਰੱਖਿਆ ਹੋਇਆ ਤਾਂ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਨੇ ਰੱਖਿਆ ਹੋਇਆ। ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੇ ਘੋੜਿਆਂ ਦੀ ਇੱਕ ਦੂਜੇ ਨਾਲ ਕਾਠੀਆਂ ਪਿੱਠ ਜੋੜੀ ਹੋਈ ਹੈ, ਦੁਸ਼ਮਣ ਨੂੰ ਡੱਕ ਕੇ ਰੱਖਿਆ ਹੋਇਆ ਹੈ। ਨਾਲ ਭਾਈ ਉਦੇ ਸਿੰਘ, ਬਾਬਾ ਜੀਵਨ ਸਿੰਘ ਜੀ ਨੇ ਘੋੜਾ ਬਰਾਬਰ ਚੜਾ ਕੇ ਕਿਹਾ, ਗੁਰੂ ਪਿਤਾ ਦਾ ਹੁਕਮ ਹੈ ਸਰਸਾ ਪਾਰ ਕਰੋ। ਤੇ ਸਾਹਿਬਜ਼ਾਦਾ ਅਜੀਤ ਸਿੰਘ ਪਤਾ ਕੀ ਬੋਲੇ? ਕਹਿੰਦੇ ਇੱਥੇ ਮੈਨੂੰ ਪੂਰੀ ਫੌਜ ਡੱਕ ਕੇ ਰੱਖਣ ਦਾ ਗੁਰੂ ਦਾ ਹੁਕਮ ਹੈ, ਜਦੋਂ ਤੱਕ ਸਾਰੇ ਸਿੱਖ ਲੰਘ ਨਹੀਂ ਜਾਂਦੇ ਮੈਂ ਘੋੜਾ ਪਿੱਛਾ ਨਹੀਂ ਕਰਾਂਗਾ। ਬਾਬਾ ਜੀਵਨ ਸਿੰਘ ਜੀ ਤੁਸੀਂ ਜਾਓ। ਤੇ ਬਾਬੇ ਜੀਵਨ ਸਿੰਘ ਨੇ ਰੋਹ ਵਿੱਚ ਆ ਕੇ ਕਿਹਾ, ਅਜੀਤ ਸਿੰਘ, ਤੈਨੂੰ ਬਾਬੇ ਜੀਵਨ ਸਿੰਘ ਦਾ ਹੁਕਮ ਹੈ, ਮੈਂ ਤੇਰੀ ਜਗ੍ਹਾ ਤੇ ਖਲੋਵਾਂਗਾ, ਦੋਵੇਂ ਭਰਾ ਸਰਸਾ ਪਾਰ ਕਰੋ। ਦੋਵਾਂ ਸਾਹਿਬਜ਼ਾਦਿਆਂ ਨੇ ਹੁਕਮ ਮੰਨਦਿਆਂ ਘੋੜੇ ਦੀਆਂ ਲਗਾਮਾਂ ਖਿੱਚ ਲਈਆਂ। ਇਹ ਬੜੀ ਰੌਚਕ ਗਾਥਾ ਇੱਕ ਵਿਦਵਾਨ ਦੀ ਮੈਂ ਪੜ੍ਹੀ ਕਿ ਬਾਬਾ ਜੀਵਨ ਸਿੰਘ ਦਾ ਹੀ ਹੁਕਮ ਕਿਉਂ ਚੱਲਦਾ ਬਈ? ਬਾਬਾ ਜੀਵਨ ਸਿੰਘ ਦਾ ਹੁਕਮ ਮੰਨਦਿਆਂ ਘੋੜੇ ਦੀਆਂ ਲਗਾਮਾਂ ਦੋਵਾਂ ਸਾਹਿਬਜ਼ਾਦਿਆਂ ਪਤਾ ਕਿਉਂ ਖਿੱਚ ਲਈਆਂ? ਬੜਾ ਵੱਡਾ ਮਾਣ ਬਾਬੇ ਜੀਵਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਹੈ। ਸਾਧ ਸੰਗਤ, ਉਹ ਭਾਈ ਜੈਤਾ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲਿਆ ਕੇ ਸੇਵਾ ਕਰਦੇ, ਜਿੱਦਣ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀਸ ਦੇ ਸੰਸਕਾਰ ਦੀ ਗੱਲ ਹੋਈ, ਉਦਣ ਬਲਦੀ ਲੱਕੜ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਬਾਬੇ ਜੈਤੇ ਦੇ ਹੱਥ ਵਿੱਚ ਦੇ ਕੇ ਕਿਹਾ ਸੀ, ਜੈਤਾ, ਤੂੰ ਗੁਰੂ ਪੁੱਤਰ ਹੋਣ ਦਾ ਫਰਜ਼ ਨਿਭਾਇਆ। ਹਰ ਪੁੱਤ ਆਪਣੇ ਪਿਓ ਦੀ ਪੱਗ ਦੀ ਸੰਭਾਲ ਕਰਦਾ ਹੈ।
ਹਰ ਪੁੱਤ ਵਾਸਤੇ ਆਪਣੇ ਪਿਓ ਦੀ ਪੱਗ ਦੀ ਕੀਮਤ ਸਭ ਤੋਂ ਵੱਡੀ ਕੀਮਤ ਹੁੰਦੀ ਹੈ। ਤੂੰ ਕੱਲੇ ਗੁਰੂ ਪਿਤਾ ਦੀ ਪੱਗ ਨਹੀਂ, ਉਹ ਸੀਸ ਸੰਭਾਲ ਕੇ ਲਿਆਇਆ, ਤੂੰ ਗੁਰੂ ਪੁੱਤਰ ਹੋਣ ਦਾ ਮਾਣ ਖੱਟਿਆ। ਜਾ ਜੈਤਾ, ਚਿਖਾ ਨੂੰ ਅੱਗ ਤੂੰ ਦੇਂਗਾ। ਬਲਦੀ ਹੋਈ ਲੱਕੜ ਬਾਬੇ ਜੈਤੇ ਦੇ ਹੱਥ ਵਿੱਚ ਦਿੱਤੀ। ਜਦੋਂ ਸੀਸ ਦੀ ਚਿਖਾ ਨੂੰ ਚੰਦਨ ਦੀ ਚਿਖਾ ਸੀਸ ਧਰ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਗਨ ਭੇਂਟ ਹੋਈ, ਬਲਦੀਆਂ ਲਪਟਾਂ ਕੋਲ ਖਲੋ ਕੇ ਕਿਹਾ ਸੀ, ਭਾਈ ਜੈਤਾ, ਅੱਜ ਤੋਂ ਬਾਅਦ ਤੈਨੂੰ ਘਰ ਵਿੱਚ ਵੱਡੇ ਪੁੱਤਰ ਹੋਣ ਦਾ ਮਾਣ ਮਿਲਿਆ। ਰੰਗ ਰੇਟੇ ਗੁਰੂ ਕੇ ਬੇਟੇ, ਮੇਰੇ ਪਰਿਵਾਰ ਵਿੱਚ ਤੇਰਾ ਹੁਕਮ ਚੱਲਿਆ ਕਰੇਗਾ। 20 ਸਾਲ ਦੀ ਉਮਰ ਦਾ ਫਰਕ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਔਰ ਭਾਈ ਜੈਤਾ ਜੀ ਦਾ। 20 ਸਾਲ ਵੱਡੇ ਨੇ ਬਾਬਾ ਜੀਵਨ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਤਕਰੀਬਨ 20 ਸਾਲ ਉਮਰ ਵੱਡੀ ਹੈ। ਅੱਜ ਤੋਂ ਬਾਅਦ ਵੱਡੇ ਪੁੱਤਰ ਹੋਣ ਦਾ ਮਾਣ ਤੈਨੂੰ ਬਖਸ਼ਿਆ, ਤੇਰਾ ਹੁਕਮ ਚੱਲੇਗਾ ਪਰਿਵਾਰ ਤੇ। ਔਰ ਸਾਧ ਸੰਗਤ ਤੇ ਸਚਾਈ ਹੈ, ਜਦੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਨਿਸ਼ਚਿਤ ਹੋਇਆ ਨਾ ਅਨੰਦਪੁਰ ਸਾਹਿਬ, ਲਾਹੌਰ ਦੀ ਸੰਗਤ ਪਰਿਵਾਰ ਆਏ, ਉਹਨਾਂ ਕਿਹਾ ਮਹਾਰਾਜ ਤੁਸੀਂ ਵਿਆਹ ਦੇ ਦਿਨ ਨਿਸ਼ਚਿਤ ਕਰੋ ਤੇ ਬਰਾਤ ਲੈ ਕੇ ਕਦੋਂ ਲਾਹੌਰ ਆਉਂਗੇ, ਹੁਕਮ ਕਰੋ। ਕਲਗੀਧਰ ਪਾਤਸ਼ਾਹ ਨੇ ਕਿਹਾ ਪਰਿਵਾਰ ਨਾਲ ਸਲਾਹ ਕਰਕੇ ਦੱਸਾਂਗੇ। ਸੰਗਤ ਜੁੜੀ ਹੋਈ ਸੀ। ਹਜ਼ੂਰ ਨੇ ਮਾਤ ਗੁਜਰੀ ਜੀ ਨੂੰ ਕੋਲ ਬੁਲਾ ਕੇ ਕਿਹਾ, ਭਾਈ ਜੈਤਾ ਜੀ ਨੂੰ ਸੱਦੋ, ਬਾਬਾ ਜੀਵਨ ਸਿੰਘ। ਪਰਿਵਾਰਕ ਤੌਰ ਤੇ ਸਲਾਹ ਲੈਣੀ ਤੇ ਭਾਈ ਜੈਤੇ ਦੀ। ਜਿਵੇਂ ਸਾਧ ਸੰਗਤ ਇਹ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਰਿਹਾ ਨਾ, ਘਰ ਦੀ ਕੋਈ ਸਲਾਹ ਲੈਣੀ ਬਾਬੇ ਬੁੱਢੇ ਤੋਂ। ਅੱਜ ਹੁਣ ਜਦੋਂ ਘਰ ਪਰਿਵਾਰ ਦੀ ਗੱਲ ਚੱਲੀ, ਹਜ਼ੂਰ ਨੇ ਕਿਹਾ ਬਾਬਾ ਜੀਵਨ ਸਿੰਘ ਨੂੰ ਬੁਲਾਓ। ਮਾਤ ਗੁਜਰੀ ਜੀ ਨੂੰ ਸੱਦਿਆ, ਬਹਿ ਕੇ ਸਲਾਹ ਹੋਈ। ਬਾਬਾ ਜੀਵਨ ਸਿੰਘ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਅਨੰਦਪੁਰ ਸਾਹਿਬ ਦੇ ਹਾਲਾਤ ਸਹੀ ਨਹੀਂ, ਨਿਤਾ ਪ੍ਰਤੀ ਪਹਾੜੀਆਂ ਨਾਲ ਕੋਈ ਨਾ ਕੋਈ ਚੇੜ ਜੰਗ ਛਿੜੀ ਰਹਿੰਦੀ ਹੈ, ਕਦੇ ਨਗਾਰੇ ਤੋਂ ਕੋਈ ਛੋਟੀ ਮੋਟੀ ਨੋਕ ਝੋਕ ਲੜਾਈ ਹੁੰਦੀ ਹੈ, ਕਦੇ ਕਿਸੇ ਗੱਲ ਤੋਂ ਨੋਕ ਝੋਕ ਹੁੰਦੀ ਹੈ, ਅਨੰਦਪੁਰ ਸਾਹਿਬ ਖਾਲੀ ਛੱਡ ਕੇ ਨਹੀਂ ਜਾਣਾ ਚਾਹੀਦਾ। ਮਹਾਰਾਜ ਮੇਰੀ ਅਰਜ਼ ਹੈ, ਲਾਹੌਰ ਨਿਵਾਸੀਆਂ ਨੂੰ ਕਹੋ ਉਹ ਇੱਥੇ ਆ ਜਾਣ, ਆਪਾਂ ਅਨੰਦਪੁਰ ਸਾਹਿਬ ਹੀ ਆਨੰਦ ਕਾਰਜ ਕਰੀਏ, ਤੁਹਾਡੀ ਸ਼ਾਦੀ ਅਨੰਦਪੁਰ ਸਾਹਿਬ ਹੋਣੀ ਚਾਹੀਦੀ। ਪਾਤਸ਼ਾਹ ਨੇ ਜਦੋਂ ਲਾਹੌਰ ਨਿਵਾਸੀਆਂ ਨੂੰ ਕਿਹਾ, ਉਹਨਾਂ ਕਿਹਾ ਮਹਾਰਾਜ ਐਦਾਂ ਥੋੜੀ ਹੁੰਦਾ ਹੈ, ਬਰਾਤ ਤਾਂ ਮੁੰਡੇ ਵਾਲੇ ਲੈ ਕੇ ਆਉਂਦੇ ਨੇ, ਕੁੜੀ ਵਾਲੇ ਥੋੜੇ ਆਉਂਦੇ ਨੇ। ਮਹਾਰਾਜ ਜਿੱਥੇ ਸਾਡਾ ਰਹਿਣ ਵਸੇਰਾ ਮਹਾਰਾਜ, ਬਰਾਤ ਤਾਂ ਤੁਸੀਂ ਲੈ ਕੇ ਆਉਂਗੇ ਨਾ, ਅਸੀਂ ਇੱਥੇ ਆ ਕੇ ਸ਼ੋਭਾ ਨਹੀਂ ਦਿੰਦੇ। ਪਾਤਸ਼ਾਹ ਨੇ ਕਿਹਾ ਰਹੀ ਗੱਲ ਸਾਡੀ ਲਾਹੌਰ ਆਉਣ ਦੀ, ਅਸੀਂ ਲਾਹੌਰ ਨਹੀਂ ਆਵਾਂਗੇ, ਤੁਸੀਂ ਚੱਲ ਕੇ ਆਓ ਭਾਈ, ਅਨੰਦਪੁਰ ਸਾਹਿਬ ਨਾ ਆਇਓ। ਉਹ ਲਾਹੌਰ ਤਾਂ ਪਤਾ ਨਹੀਂ ਕਿਹੋ ਜਿਹਾ ਹੋਵੇ ਜਾਂ ਨਾ ਹੋਵੇ, ਇੱਕ ਲਾਹੌਰ ਤੁਹਾਡਾ ਇੱਥੇ ਵਸਾ ਦਾਂਗੇ।
ਅੱਜ ਉਹ ਲਾਹੌਰ ਵਸਿਆ, ਉਹਦਾ ਨਾਮ ਪਤਾ ਕੀ ਹੈ? ਗੁਰੂ ਕਾ ਲਾਹੌਰ। ਪਾਤਸ਼ਾਹ ਨੇ ਕਿਹਾ ਇੱਥੇ ਗੁਰੂ ਕਾ ਲਾਹੌਰ ਵਸਾ ਦਾਂਗੇ। ਉਸੇ ਜਗ੍ਹਾ ਉੱਤੇ ਪਰਿਵਾਰ ਨੂੰ ਠਹਿਰਾਇਆ, ਪ੍ਰਬੰਧ ਕੀਤਾ। ਉੱਥੇ ਪਾਤਸ਼ਾਹ, ਤੁਹਾਨੂੰ ਸਾਰਾ ਇਤਿਹਾਸ ਦਾ ਪਤਾ ਹੈ, ਹਜ਼ੂਰ ਉੱਥੇ ਗਏ। ਇਹ ਸਲਾਹ ਵੀ ਬਾਬੇ ਜੈਤੇ ਤੋਂ। ਅੱਜ ਭਾਈ ਜੀਵਨ ਬਾਬਾ ਜੀਵਨ ਸਿੰਘ ਨੇ ਹੁਕਮ ਕੀਤਾ, ਸਾਹਿਬਜ਼ਾਦਾ ਅਜੀਤ ਸਿੰਘ ਮੇਰਾ ਹੁਕਮ ਹੈ ਸਰਸਾ ਪਾਰ ਕਰੋ। ਦੋਵਾਂ ਭਰਾਵਾਂ ਨੇ ਲਗਾਮਾਂ ਖਿੱਚੀਆਂ, ਸਰਸਾ ਪਾਰ ਕਰ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਸਰਸਾ ਪਾਰ ਕਰਕੇ ਭੱਠਾ ਸਾਹਿਬ ਆਉਂਦੇ ਨੇ। ਉੱਥੋਂ ਕੋਟਲਾ ਨਿਹੰਗ ਖਾਂ ਸਾਧ ਸੰਗਤ, ਉਹ ਵੀ ਕੋਟਲਾ ਨਿਹੰਗ ਖਾਂ ਚੌਧਰੀ ਦੇ ਪ੍ਰੇਮ ਕਰਕੇ ਆਏ ਨੇ। ਮੈਂ ਜਿਹੜੀ ਬੇਨਤੀ ਸ਼ੁਰੂ ਕੀਤੀ, ਜਿੱਥੇ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਪ੍ਰੇਮ ਕਰਕੇ ਗਏ। ਅੱਜ ਤੁਸੀਂ ਪ੍ਰੇਮ ਕਰੋਗੇ ਤਾਂ ਕਲਗੀਆਂ ਵਾਲਾ ਅੱਜ ਵੀ ਹਾਜ਼ਰ ਹੈ, ਤਾਂ ਵੀ ਸਾਡੇ ਘਰ ਆ ਸਕਦਾ ਹੈ। ਇਹ ਨਾ ਸਮਝੋ ਉਦੋਂ ਹੀ ਸੀ। ਮਾਛੀਵਾੜੇ ਅੱਜ ਵੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਸਿੱਖੋ ਜਿਹਨੇ ਆਪਣੇ ਘਰ ਵਿੱਚ ਸੱਦਣਾ, ਉਹਦੇ ਲਈ ਇੱਕੋ ਭੇਟਾ ਹੈ, ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਕੇ ਵੇਖੋ, ਤੁਹਾਡੇ ਘਰ ਆ ਜਾਣਗੇ। ਜਿਹੜਾ ਸਿੱਖ ਪ੍ਰੇਮ ਕਰੇਗਾ ਉਹਦੇ ਘਰ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਜਾਣਗੇ। ਚੌਧਰੀ ਨਿਹੰਗ ਖਾਂ ਨੇ ਪ੍ਰੇਮ ਕਰਕੇ ਕਿਹਾ ਸੀ, ਮਹਾਰਾਜ ਨਵਾਂ ਕਾਰੋਬਾਰ ਸ਼ੁਰੂ ਕੀਤਾ, ਚਰਨ ਪਾਓ। ਹਜ਼ੂਰ ਨੇ ਕਿਹਾ ਕਿਹੜਾ ਕਾਰੋਬਾਰ ਕੀਤਾ? ਗਨੀ ਖਾਂ ਨਬੀ ਖਾਂ ਦਾ ਰਿਸ਼ਤੇਦਾਰ ਹੈ ਚੌਧਰੀ ਨਿਹੰਗ ਖਾਂ, ਮਾਮੇ ਭੂਆ ਦੇ ਪੁੱਤਰ ਨੇ। ਇਤਿਹਾਸ ਪੜ੍ਹਿਓ। ਪਹਿਲਾਂ ਚੌਧਰੀ ਨਿਹੰਗ ਖਾਂ ਵੀ ਗਨੀ ਖਾਂ ਨਬੀ ਖਾਂ ਦੇ ਨਾਲ ਘੋੜੇ ਵੇਚਦਾ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਇਹ ਰੋਹਿਲੇ ਪਠਾਨ। ਹੁਣ ਇਹਨੇ ਉਹ ਕੰਮ ਛੱਡ ਕੇ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਮਹਾਰਾਜ ਨਵਾਂ ਕੰਮ ਸ਼ੁਰੂ ਕੀਤਾ, ਚਰਨ ਪਾਓ। ਹਜ਼ੂਰ ਨੇ ਪੁੱਛਿਆ ਕਿਹੜਾ ਕੰਮ? ਕਹਿੰਦੇ ਮਹਾਰਾਜ ਇੱਟਾਂ ਪਕਾਉਣ ਦੇ ਆਵੇ ਲਾਏ ਨੇ, ਭਾਵ ਭੱਠਾ ਬਣਾਇਆ। ਸਹਿ ਮੁਸਕਰਾ ਕੇ ਬੋਲੇ, ਚੌਧਰੀ ਨਿਹੰਗ ਖਾਂ ਆਵਾਂਗੇ ਬਈ, ਕਿਤੇ ਤੇਰੇ ਭੱਠੇ ਤੇ ਵੀ ਚਰਨ ਪਾਵਾਂਗੇ, ਕਿਤੇ ਤੇਰੇ ਆਵਿਆਂ ਤੇ ਚਰਨ ਜ਼ਰੂਰ ਪਾਵਾਂਗੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ 4 ਸਾਲ ਨਹੀਂ ਆਏ, 4 ਸਾਲਾਂ ਬਾਅਦ ਅੱਜ ਪਹੁੰਚੇ ਨੇ, ਉਸੇ ਭੱਠੇ ਉੱਤੇ ਚਰਨ ਪਾਏ। ਚੌਧਰੀ ਨਿਹੰਗ ਖਾਂ ਦਾ ਘਰ ਹਵੇਲੀ ਬਿਲਕੁਲ ਨਾਲ ਹੈ। ਜਦੋਂ ਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚੇ ਨੇ, ਸਿੱਖਾਂ ਨੇ ਵਸਤਰ ਸੁਕਾਉਣੇ ਸ਼ੁਰੂ ਕੀਤੇ, ਘੋੜੇ ਦਾ ਪੌੜ ਲੱਗਾ, ਭੱਠਾ ਠੰਡਾ ਪੈ ਗਿਆ। ਇਹਨੂੰ ਕੋਈ ਮਨਮਤ ਨਾ ਸਮਝਿਓ, ਇਹ ਬਿਲਕੁਲ ਸੱਚਾਈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਧਰਤੀ ਤੇ ਚਰਨ ਪਾਏ। ਜਦੋਂ ਚੌਧਰੀ ਨਿਹੰਗ ਖਾਂ ਆਇਆ ਨਾ, ਸਤਿਗੁਰੂ ਬੋਲੇ, ਕਹਿੰਦੇ ਲੈ ਵੀ ਚਰਨ ਪਾ ਦਿੱਤੇ ਤੇਰੇ ਭੱਠੇ ਤੇ। ਉਹਨੇ ਅੱਖਾਂ ਭਰ ਕੇ ਕਿਹਾ, ਮਹਾਰਾਜ ਦਰਸ਼ਨ ਮੰਗੇ ਸੀ, ਇਹਨਾਂ ਹਾਲਾਤਾਂ ਵਿੱਚ ਥੋੜੀ ਮੰਗੇ ਸੀ। ਮਹਾਰਾਜ ਹਾਲਾਤ ਕੀ ਬਣੇ ਹੋਏ ਨੇ? ਸੁਣਿਆ ਅਨੰਦਪੁਰ ਸਾਹਿਬ ਛੱਡ ਦਿੱਤਾ ਤੁਸੀਂ, ਸੁਣਿਆ ਦੁਸ਼ਮਣ ਦੀ ਫੌਜ ਮਗਰ ਪਈ ਹੈ, ਸੁਣਿਆ ਤੁਹਾਡਾ ਪਰਿਵਾਰ ਵਿਛੜ ਗਿਆ ਹੈ, ਪਾਤਸ਼ਾਹ ਸੈਂਕੜੇ ਸਿੱਖ ਸ਼ਹੀਦ ਹੋ ਗਏ ਨੇ, ਇਹਨਾਂ ਹਾਲਾਤਾਂ ਵਿੱਚ ਲਹੂ ਭਿੱਜੇ ਕੱਪੜੇ ਤੁਹਾਡੇ ਸਿੱਖ ਭੱਠੇ ਤੇ ਆਏ ਨੇ। ਮਹਾਰਾਜ ਇਹਨਾਂ ਹਾਲਾਤਾਂ ਵਿੱਚ ਥੋੜੀ ਦਰਸ਼ਨ ਮੰਗੇ ਸੀ। ਸਾਹਿਬ ਨੇ ਕਿਹਾ ਚੌਧਰੀ ਨਿਹੰਗ ਖਾਂ ਕਰਤਾਰ ਦਾ ਭਾਣਾ ਹੈ, ਮੰਨਣਾ ਪਏਗਾ। ਤੇਰੇ ਕਹਿਣ ਤੇ ਤੇਰੇ ਪ੍ਰੇਮ ਕਰਕੇ ਚਰਨ ਪਾਤੇ ਨੇ। ਲੈ ਚੌਧਰੀ ਨਿਹੰਗ ਖਾਨ, ਭੱਠਿਆਂ ਦੀਆਂ ਪੱਕੀਆਂ, ਆਵਿਆਂ ਦੀਆਂ ਪੱਕੀਆਂ ਇੱਟਾਂ ਦੇ ਕਿਲੇ ਬਣਦੇ ਨੇ। ਵਕਤ ਪਾ ਕੇ ਕਿਲੇ ਖੰਡਰ ਹੋ ਜਾਂਦੇ ਨੇ, ਉਹਨਾਂ ਦੀ ਵੀ ਮਨਿਆਦ ਹੁੰਦੀ ਹੈ। 100 ਸਾਲ 200 ਸਾਲਾਂ ਬਾਅਦ ਉਹ ਧਰਤੀ ਤੇ ਇੱਟਾਂ ਦੇ ਬਣੇ ਕਿਲੇ ਖੰਡਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਜਾ ਚੌਧਰੀ ਨਿਹੰਗ ਖਾਂ, ਪੱਕਿਆਂ ਦੇ ਪੈਰ ਤੇਰੇ ਭੱਠੇ ਤੇ ਪੈ ਗਏ ਨੇ, ਰਹਿੰਦੀ ਦੁਨੀਆ ਤੱਕ ਇੱਥੇ ਸਜਦਾ ਕਰੇਗਾ। ਔਰ ਸਾਧ ਸੰਗਤ, ਅੱਜ ਤੱਕ ਦੁਨੀਆ ਵਿੱਚ ਇੱਕੋ ਹੀ ਭੱਠਾ ਹੈ, ਇੱਕੋ ਹੀ ਭੱਠਾ, ਜਿਹਨੂੰ ਦੁਨੀਆ ਦੇ ਲੋਕ ਅੱਜ ਵੀ ਭੱਠਾ ਸਾਹਿਬ ਕਰਕੇ ਮੱਥਾ ਟੇਕਦੇ ਨੇ। ਪਤਾ ਕਿਉਂ? ਮੇਰੇ ਸਾਹਿਬ ਦੇ ਚਰਨ ਪਏ ਨੇ ਉਸ ਧਰਤੀ ਤੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾਂ। ਉੱਥੋਂ ਦੀ ਧੂੜ ਚੁੱਕ ਕੇ ਅੱਜ ਵੀ ਸਿੱਖ ਮੱਥੇ ਨੂੰ ਲਾਉਂਦੇ ਨੇ। ਖੈਰ, ਪਾਤਸ਼ਾਹ ਉੱਥੋਂ ਚੱਲ ਕੇ ਬੁੱਧੀ ਚੰਦ ਰਾਵਤ ਦੀ ਹਵੇਲੀ ਵਿੱਚ ਆਉਂਦੇ ਨੇ। ਅੱਜ ਉਸ ਧਰਤੀ ਤੋਂ ਅਰਧ ਰਾਤ ਉੱਥੋਂ ਪਾਤਸ਼ਾਹ ਦਾ ਨਗਰ ਕੀਰਤਨ ਚੱਲਣਾ, ਤੁਹਾਨੂੰ ਪਤਾ ਹੈ, ਕੱਲ ਮਾਛੀਵਾੜਾ ਸਾਹਿਬ ਉਹ ਪਹੁੰਚਣਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬੁੱਧੀ ਚੰਦ ਰਾਵਤ ਦੀ ਉਸ ਹਵੇਲੀ ਵਿੱਚ ਆਏ ਨਾ, ਗੜੀ ਨਹੀਂ ਸੀ, ਹਵੇਲੀ ਹੈ। ਗੜੀ ਸਿੱਖ ਨੂੰ ਪਿਆਰ ਨਾਲ ਕਹਿੰਦੇ ਨੇ, ਕਿਉਂਕਿ ਗੜੀ ਦਾ ਅਰਥ ਹੁੰਦਾ ਛੋਟਾ ਕਿਲਾ। ਇੱਕ ਕਿਲਾ ਹੁੰਦਾ, ਛੋਟਾ ਕਿਲਾ ਜਿਹੜਾ ਬਣ ਜਾਏ ਕਿਸੇ ਓਟ ਆਸਰੇ ਲੜਨ ਵਾਸਤੇ, ਉਹਨੂੰ ਗੜੀ ਕਿਹਾ ਜਾਂਦਾ ਹੈ। ਉਂਝ ਉਹ ਬੁੱਧੀ ਚੰਦ ਰਾਵਤ ਦੀ ਹਵੇਲੀ ਹੈ, ਇੱਕੋ ਛੋਟਾ ਜਿਹਾ ਚਬੂਤਰਾ ਬਣਿਆ, ਉੱਪਰ ਚੜ੍ਹ ਕੇ ਇੱਕ ਮੌਂਟੀ ਬਣੀ ਜਿਹਨੂੰ ਉਦੋਂ ਮੌਂਟੀ ਕਹਿੰਦੇ ਸੀ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਉਹਨੇ ਨਮਸਕਾਰ ਕੀਤੀ। ਬੁੱਧੀ ਚੰਦ ਰਾਵਤ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਫੌਜਾਂ ਨਾਲ ਲੜਨ ਵਾਸਤੇ ਕਿਲੇ ਚਾਹੀਦੇ ਨੇ, ਇੰਨੀਆਂ ਫੌਜਾਂ ਦਾ ਸਾਹਮਣਾ ਕਰਨ ਵਾਸਤੇ ਤਫੰਗਾਂ ਤੇ ਤੋਪਾਂ ਦਾ ਸਹਾਰਾ ਚਾਹੀਦਾ, ਕਿਲਿਆਂ ਦਾ ਆਸਰਾ ਚਾਹੀਦਾ। ਮਹਾਰਾਜ, ਮੇਰੇ ਕੋਲ ਕੋਈ ਕਿਲਾ ਤਾਂ ਨਹੀਂ, ਕੱਚੀਆਂ ਇੱਟਾਂ ਭਿੱਤਾਂ ਦੀ ਬਣੀ ਹਵੇਲੀ ਹੈ, ਇਹ ਵੀ ਮੇਰੀ ਨਹੀਂ ਪਾਤਸ਼ਾਹ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ, ਇੰਨੀ ਕੁ ਸੇਵਾ ਇਹ ਹਵੇਲੀ ਮੈਂ ਤੁਹਾਨੂੰ ਦੇ ਸਕਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੁੱਧੀ ਚੰਦ ਰਾਵਤ ਦੇ ਸਾਹਮਣੇ ਨਾ ਕੱਚੀ ਹਵੇਲੀ ਦੀਆਂ ਕੰਧਾਂ ਨੂੰ ਚੰਗੀ ਤਰ੍ਹਾਂ ਵੇਖਣ ਲੱਗ ਪਏ। ਹਜ਼ੂਰ ਨੇ ਪੱਥੇ ਚੋਂ ਤੀਰ ਕੱਢਿਆ, ਕੱਚੀ ਹਵੇਲੀ ਦੀ ਉਸ ਕੰਧ ਵਿੱਚ ਪਾਤਸ਼ਾਹ ਨੇ ਜ਼ੋਰ ਨਾਲ ਮਾਰ ਕੇ ਵੇਖਿਆ। ਕੱਚੀ ਕੰਧ ਸੀ, ਮਿੱਟੀ ਭੁਰਨੀ ਸੀ, ਹਵਾ ਵਗ ਰਹੀ ਉਹ ਮਿੱਟੀ ਉੜ ਗਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ, ਲੈ ਬੁੱਧੀ ਚੰਦ, ਹੁਣ ਤੂੰ ਇਹਨੂੰ ਕੱਚੀ ਹਵੇਲੀ ਨਾ ਕਹਿ, ਇਹ ਐਸੀ ਗੜ੍ਹੀ ਬਣਨੀ ਹੈ, ਲੋਕਾਂ ਦੀ ਦੁਸ਼ਮਣ ਦੀ ਨਜ਼ਰ ਵਿੱਚ ਕੱਚੀ ਗੜ੍ਹੀ ਹੋ ਸਕਦੀ ਹੈ, ਪਰ ਇਹਦੇ ਵਿੱਚ ਸਿਦਕ ਦੇ ਪੱਕਿਆਂ ਦੇ ਪੈਰ ਪੈ ਗਏ ਨੇ, ਰਹਿੰਦੀ ਦੁਨੀਆ ਤੱਕ ਇਹਨੇ ਪੱਕੇ ਹੋ ਜਾਣਾ ਦੁਨੀਆ 'ਚ। ਇਹ ਕੱਚੀ ਨਹੀਂ ਰਹੇਗੀ ਹੁਣ। ਇਹਦੀ ਮਿੱਟੀ ਪਤਾ ਕਿਉਂ ਉਡਾਈ ਹੈ ਮਹਾਰਾਜ? ਕਿਉਂ? ਕਹਿੰਦੇ ਹਵਾ ਵਿੱਚ ਮਿੱਟੀ ਦੇ ਕਣ ਉੜ ਗਏ ਨੇ। ਇਹ ਯਾਦ ਰੱਖੀਂ, ਇਹ ਉੜਦੇ ਹੋਏ ਕਣ ਤਾਂ ਸ਼ਾਇਦ ਕੁਝ ਮੀਲਾਂ ਤੱਕ ਜਾ ਕੇ ਡਿੱਗ ਪੈਣ, ਪਰ ਤੇਰੀ ਇਸ ਕੱਚੀ ਗੜ੍ਹੀ ਦੀ ਜੈ ਜੈਕਾਰ ਰਹਿੰਦੀ ਦੁਨੀਆ ਤੱਕ ਹੋਏਗੀ। ਇਸ ਧਰਤੀ ਦੀ ਖਾਕ ਚੁੱਕ ਕੇ ਲੋਕ ਮਸਤਕ ਨੂੰ ਲਾ ਕੇ ਭਾਗ ਵੱਡੇ ਕਰਨਗੇ। ਔਰ ਸਾਧ ਸੰਗਤ, ਇਹ ਗੱਲ ਸੱਚ ਹੈ, ਅੱਜ ਵੀ ਚਮਕੌਰ ਸਾਹਿਬ ਦੀ ਫਸੀਲ ਉੱਤੇ ਲਿਖਿਆ ਹੋਇਆ ਹੈ, ਜਦੋਂ ਤੁਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਜਾਓਗੇ। ਅੱਛਾ, ਉਹ ਕਿਸੇ ਸਿੱਖ ਦਾ ਨਹੀਂ ਲਿਖਿਆ ਹੋਇਆ। ਇੱਕ ਨੁਕਤਾ ਹੋਰ ਨੋਟ ਕਰਿਓ, ਮੁਸਲਮਾਨ ਤੀਰਥ ਨੂੰ ਨਹੀਂ ਮੰਨਦੇ। ਹਿੰਦੂਆਂ ਦੇ ਤੀਰਥ ਹੋਣਗੇ, ਸਿੱਖਾਂ ਦੇ ਵੀ ਤੀਰਥ ਹੋਣਗੇ, ਮੁਸਲਮਾਨਾਂ ਦੇ ਕੋਈ ਤੀਰਥ ਵਿਖਾਓ, ਤੀਰਥ ਨਹੀਂ ਹੈ। ਉਹਨਾਂ ਦਾ ਕੋਈ ਅਜਮੇਰ ਸ਼ਰੀਫ ਹੋ ਸਕਦਾ ਹੈ, ਕੋਈ ਮੱਕਾ ਕਾਬਾ ਹੋ ਸਕਦਾ ਹੈ, ਪਰ ਉਹਨਾਂ ਦੇ ਤੀਰਥ ਨਹੀਂ ਹੈ ਕਿਤੇ। ਪਰ ਉਹ ਪੰਜ ਵਕਤ ਦਾ ਪੱਕਾ ਨਮਾਜ਼ੀ ਮੁਸਲਮਾਨ ਇਮਾਨਦਾਰੀ ਨਾਲ ਚਮਕੌਰ ਸਾਹਿਬ ਦੀ ਧਰਤੀ ਤੇ ਬਹਿ ਕੇ ਉੱਥੋਂ ਦੀ ਮੌਜ ਨੂੰ ਮਹਿਸੂਸ ਕਰਦਾ ਹੈ। ਮਹਿਸੂਸ ਕਰਨ ਤੋਂ ਬਾਅਦ ਉਸ ਮੁਸਲਮਾਨ ਨੇ ਕਿਹਾ ਸੀ, ਬਸ एक ही तीर्थ है हिंद में यात्रा के लिए। ਮੁਸਲਮਾਨ ਤੀਰਥ ਨਹੀਂ ਮੰਨਦੇ, ਪਰ ਉਹਨੇ ਫਿਰ ਵੀ ਤੀਰਥ ਕਿਹਾ। ਓ ਦੁਨੀਆ ਦੇ ਲੋਕੋ, ਇੱਕੋ ਹੀ ਤੀਰਥ ਹੈ, बस एक ही तीर्थ है हिंद में यात्रा के लिए, जहां कटाए बाप ने बच्चे खुदा के लिए। ਅੱਜ ਉੱਥੇ ਮੋਟੇ ਅੱਖਰਾਂ 'ਚ ਲਿਖਿਆ ਹੋਇਆ ਹੈ, ਕਿਸੇ ਸਿੱਖ ਦਾ ਨਹੀਂ ਲਿਖਿਆ, ਉਹ ਮੁਸਲਮਾਨ ਦਾ ਲਿਖਿਆ ਹੈ। ਸਾਧ ਸੰਗਤ, ਹਿੰਦੁਸਤਾਨ ਚੋਂ ਕਹਿੰਦਾ ਇੱਕੋ ਹੀ ਤੀਰਥ ਹੈ ਯਾਤਰਾ ਵਾਸਤੇ, ਉਹ ਚਮਕੌਰ ਸਾਹਿਬ ਦੀ ਧਰਤੀ ਹੈ। ਦੋਵੇਂ ਸਾਹਿਬਜ਼ਾਦੇ ਉਸ ਧਰਤੀ ਉੱਤੇ ਸ਼ਹਾਦਤ ਦਾ ਜਾਮ ਪੀਂਦੇ ਨੇ। ਪਾਤਸ਼ਾਹ ਦੇ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹਾਦਤ ਦਾ ਜਾਮ ਉਸ ਧਰਤੀ ਤੇ ਪੀਂਦੇ ਨੇ। ਹਜ਼ੂਰ ਦੇ ਪੁੱਤਾਂ ਤੋਂ ਪਿਆਰੇ ਸਿੱਖ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਔਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੱਜ ਦੀ ਰਾਤ ਤੋਂ ਵਕਤ ਸ਼ੁਰੂ ਹੋ ਗਿਆ ਜਦੋਂ ਪੰਥ ਦਾ ਹੁਕਮ ਮੰਨ ਕੇ ਤੁਰਦੇ ਨੇ।